ਸਾਰਿਆਂ ਨੂੰ ਇੱਕ ਵਾਰ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਚੱਲੇ ਹਾਂ ਇੰਡੀਆ ਤੇ ਆਸਟ੍ਰੇਲੀਆ ਮੈਚ ਦੇਖਣ ਲਈ। ਅੱਜ ਅਖੀਰਲਾ ਦਿਨ ਆ, ਇਹ ਟੈਸਟ ਮੈਚ ਚੱਲਦੇ ਪਏ ਨੇ ਆਪਣੇ ਮੈਲਬਨ ਦੇ ਵਿੱਚ ਤੇ ਅੱਜ ਅਖੀਰਲੇ ਦਿਨ ਅਸੀਂ ਚੱਲੇ ਹਾਂ। ਉਮੀਦ ਕਰਦੇ ਹਾਂ ਸਾਡਾ ਇੰਡੀਆ ਜਿੱਤ ਜਾਵੇ ਤੇ ਅਸੀਂ ਖੁਸ਼ੀ-ਖੁਸ਼ੀ ਚੱਲੇ ਹਾਂ ਤੇ ਖੁਸ਼ੀ-ਖੁਸ਼ੀ ਘਰੇ ਜਾਈਏ ਜੀ। ਆਜੋ ਤੁਹਾਨੂੰ ਦਿਖਾਉਂਦੇ ਹਾਂ MCG ਜਾ ਕੇ ਫਿਰ ਜੀ। ਮਿਲਦੇ ਹਾਂ ਫਿਰ ਆਪਾਂ ਮੈਲਬਨ ਕ੍ਰਿਕਟ ਸਟੇਡੀਅਮ ਦੇ ਵਿੱਚ ਜੀ। ਫਾਈਨਲ ਅਸੀਂ ਪਹੁੰਚ ਗਏ ਹਾਂ ਸਟੇਸ਼ਨ ਤੇ। ਇੱਥੋਂ ਟ੍ਰੇਨ ਲਵਾਂਗੇ ਜੀ ਤੇ ਇੱਥੋਂ ਟ੍ਰੇਨ ਜਾਵਾਂਗੇ ਸਿਟੀ, ਮੈਲਬਨ ਸਿਟੀ। ਤੇ ਥੋੜ੍ਹੀ ਦੇਰ ਤੱਕ ਆਉਣ ਲੱਗੀ ਆ ਟ੍ਰੇਨ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਫਿਰ ਚੜ੍ਹਦੇ ਹਾਂ ਟ੍ਰੇਨ 'ਚ, ਫਿਰ ਅੱਗੇ MCG 'ਚ ਮਿਲਦੇ ਹਾਂ ਤੁਹਾਨੂੰ ਜੀ। ਆਹ ਟ੍ਰੇਨ ਪਹੁੰਚ ਗਈ ਹੈ ਜੀ, ਅਸੀਂ ਇਹਦੇ ਵਿੱਚ ਚੜ੍ਹਨਾ ਆ ਤੇ ਚੱਲੇ ਆ MCG ਨੂੰ ਜੀ। ਫਾਈਨਲੀ ਆਪਾਂ ਬਹਿ ਗਏ ਟ੍ਰੇਨ 'ਚ ਜੀ ਤੇ ਚੱਲੇ ਆ ਸਿਟੀ ਨੂੰ। ਆਪਾਂ ਨੂੰ ਇੱਥੋਂ ਅੱਧੇ ਕੁ ਘੰਟੇ ਦਾ ਰਸਤਾ ਆ, MCG ਪਹੁੰਚਦੇ ਆ ਤੇ ਇੰਡੀਆ ਦੀ ਸਪੋਰਟ ਕਰਨ ਚੱਲੇ ਆ ਜੀ। ਉਮੀਦ ਕਰਦੇ ਇੰਡੀਆ ਜਿੱਤ ਜਾਊਗਾ ਜੀ ਸਾਡਾ। ਅਸੀਂ ਪਹੁੰਚ ਗਏ ਹਾਂ ਇੱਥੇ ਮੈਲਬਰਨ ਕ੍ਰਿਕਟ ਗਰਾਊਂਡ ਤੇ ਤੁਹਾਨੂੰ ਅੱਗੇ ਆ ਕੇ ਦਿਖਾਉਂਦੇ ਆ, ਮੈਚ ਚੱਲਦਾ ਪਿਆ ਇੰਡੀਆ ਤੇ ਆਸਟ੍ਰੇਲੀਆ ਦਾ। ਪਹੁੰਚ ਗਏ ਆ ਜੀ MCG ਤੇ ਅੰਦਰ ਜਾ ਕੇ ਮੈਚ ਦੇਖਦੇ ਆ, ਦੇਖਦੇ ਆ ਇੰਡੀਆ ਕਿੱਥੇ ਤੱਕ ਪਹੁੰਚ ਗਿਆ, ਆਸਟ੍ਰੇਲੀਆ ਜਿੱਤਦਾ ਕਿ ਇੰਡੀਆ ਜਿੱਤਦਾ ਆ। ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ, ਮੈਚ ਚੱਲਦਾ ਪਿਆ ਜੀ। ਹਾਂਜੀ, ਪਹੁੰਚ ਗਏ MCG, ਅੰਦਰ ਜਾਂਦੇ ਆ, ਦੇਖਦੇ ਆ ਕਿੱਦਾਂ ਇੰਡੀਆ ਖੇਡਦਾ ਪਿਆ ਆ। ਹਾਂਜੀ, ਆ ਮੈਲਬਰਨ ਕ੍ਰਿਕਟ ਗਰਾਊਂਡ MCG, ਇਹਨੂੰ MCG ਕਹਿ ਦਿੰਦੇ ਆ ਜੀ। ਹਾਂਜੀ। ਚਲੋ, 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 ਚਲੋ। ਇੱਥੇ ਉਹਨੂੰ ਦਿਖਾ ਦਿੰਦੇ ਫੈਮਿਲੀ ਦੇ ਨਾ। ਆਪਾਂ ਨੂੰ ਦਿਖਾ ਦਿੰਦੇ ਨਾ।
ਇੱਕ ਮਿੰਟ, ਓਪਨ ਤਾਂ ਹੋ ਲੈਣ ਉਹਨਾਂ ਨੇ ਕਹਿਣਾ ਕਿਉਂ।
ਤੈਨੂੰ ਈਮੇਲ ਚਾਹੀਦੀ ਹੋਣੀ, ਮੇਲ 'ਚ।
ਈਮੇਲ ਤੇ ਕੱਲੀ ਕੱਲੀ ਖੋਲ੍ਹਣੀ ਪੈਣੀ ਆ।
ਨਹੀਂ, ਨਹੀਂ, ਤੂੰ ਇਹਨਾਂ ਨੂੰ ਦਿਖਾ ਦੇ ਨਾ, ਉਹ ਗੋਰਾ ਖੜਾ, ਉਹਨੂੰ ਦਿਖਾ ਦੇ, ਉਹਨੂੰ ਦਿਖਾ ਤਾਂ।
You need to bring the ticket up. You need to press
ਚਲੋ ਜਾਓ। ਚੱਲ ਕਮਲ, ਚਲੋ। ਪਹੁੰਚ ਗਏ ਅੰਦਰ ਜੀ ਤੇ ਅੰਦਰ ਜਾ ਕੇ ਸਟੇਡੀਅਮ ਤੁਹਾਨੂੰ ਦਿਖਾਉਂਦੇ ਆ, ਆਪਣਾ ਇੰਡੀਆ ਖੇਡਦਾ ਪਿਆ ਤੇ ਆਸਟ੍ਰੇਲੀਆ ਖੇਡਦਾ ਪਿਆ। ਸਾਰਾ ਸਟੇਡੀਅਮ ਲਗਭਗ ਫੁੱਲ ਪਿਆ ਹੈ ਜੀ, ਅਜੇ ਬ੍ਰੇਕ ਤੇ ਗਏ ਹੋਏ ਨੇ। ਸ਼ੁਰੂ ਹੋਣਾ ਮੈਚ ਬਾਈ?
ਹੋਣੇ ਵਾਲਾ ਹੀ ਹੈ ਜੀ, ਬਸ ਰਹਿ ਗਏ 5-7 ਮਿੰਟ।
ਕਿੱਦਾਂ ਲੱਗਦਾ ਫਿਰ?
ਪੂਰਾ ਵਧੀਆ ਜੀ, ਲੱਗਦਾ ਬਹੁਤ ਜ਼ਿਆਦਾ ਵਧੀਆ।
ਲੱਗਦਾ ਫਿਰ ਜਿੱਤੂ ਇੰਡੀਆ?
ਪੂਰਾ ਜੀ, ਪੂਰਾ।
ਉਮੀਦ ਤਾਂ ਪੂਰੀ ਲੈ ਕੇ ਆਏ ਆ, ਜਿੱਤ ਜਾਵੇ ਇੰਡੀਆ। ਤੇ ਦੇਖੋ ਫਿਰ ਤੁਹਾਨੂੰ ਵੀ ਦਿਖਾਉਂਦੇ ਥੋੜ੍ਹੀ ਦੇਰ ਤੱਕ ਜੀ, ਬਸ ਬ੍ਰੇਕ ਹੋਈ ਹੋਈ ਹੈ ਜੀ। ਇੰਡੀਆ ਖੇਡਦਾ ਪਿਆ ਆ। 4 ਆਊਟ 127 ਤੇ।
On-field decision is not
MCG and also the greatest attendance for any Test match played in Australia. Thank you to all cricket fans for supporting this NRL Insurance Test match on behalf of Australian cricket and the MCC.
Match ਖਤਮ ਹੋ ਗਿਆ ਜੀ, ਰਿਜ਼ਲਟ ਤੁਹਾਡੇ ਸਾਹਮਣੇ ਆ ਤੇ ਹੁਣ ਅਸੀਂ ਘਰ ਨੂੰ ਚੱਲੇ ਆ ਜੀ। ਮੇਰੇ ਵੱਲੋਂ ਸਾਰਿਆਂ ਨੂੰ ਇੱਕ ਵਾਰ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਿਲ ਜਾਂਦੀ ਆਪਣੇ ਅਗਲੇ ਬਲੌਗ 'ਚ। ਮਿਲਦੇ ਆ ਆਪਾਂ ਅਗਲੇ ਬਲੌਗ 'ਚ।